ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਪੌਣੇ ਨੌ ਦਾ ਟਾਈਮ ਹੈ। ਤਰੀਕ ਅੱਜ ਹੈਗੀ ਆ ਅਠਾਈ ਦਸੰਬਰ, ਦਿਨ ਐਤਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਸੱਚੀ ਹੱਡ ਬੀਤੀ ਸ਼ੇਅਰ ਕਰੂੰਗੀ ਤੇ ਨਾਲ ਹੀ ਮੈਂ ਤੁਹਾਡੇ ਇਹ ਵੀ ਸ਼ੇਅਰ ਕਰੂੰਗੀ ਵੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਿਰਫ ਪੰਜ ਵਾਰ ਆ ਮੰਤਰ ਦਾ ਜਾਪ ਕਰਨ ਦੇ ਨਾਲ ਉਸ ਕੰਮ ਦੇ ਵਿੱਚ ਬਹੁਤ ਹੀ ਜ਼ਿਆਦਾ ਬਰਕਤ ਪੈਂਦੀ ਹੈ। ਤੇ ਜੇ ਤੁਹਾਨੂੰ ਵਿਸ਼ਵਾਸ ਨਹੀਂ ਹੈ ਤਾਂ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਹੋ ਜੂ, ਪਰਮਾਤਮਾ ਤੇ ਭਰੋਸਾ ਵੀ ਤੁਹਾਡਾ ਹੋਰ ਜ਼ਿਆਦਾ ਪੱਕਾ ਹੋ ਜੂ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਵੀਡੀਓ ਕੰਟੀਨਿਊ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ ਨਾ, ਬਾਹਰ ਬੈਠੀ ਹਾਂ ਇਸ ਟਾਈਮ ਮੈਂ ਚੁੱਲ੍ਹੇ ਦੇ ਕੋਲ ਆ, ਠੰਡ ਬਹੁਤ ਜ਼ਿਆਦਾ, ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਤੇ ਦੇਖੋ ਅੱਜ ਧੁੱਪ ਨਿਕਲਦੀ ਹੈ ਕਿ ਨਹੀਂ। ਬਾਕੀ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਚਾਲ ਉਹ ਵੀ ਜ਼ਰੂਰ ਦੱਸਿਓ। ਤੇ ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਵੀਡੀਓ ਦੇ ਵਿੱਚ ਹਨਾ ਮੈਂ ਥੰਬਨੇਲ ਲਾਇਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੱਡ ਬੀਤੀ ਹਨਾ। ਕੋਈ ਵੀ ਜੇ ਆਪਾਂ ਕੰਮ ਕਰਦੇ ਹਾਂ ਨਾ, ਅਗਰ ਉਸ ਕੰਮ ਤੋਂ ਪਹਿਲਾਂ ਜਿਹੜਾ ਮੰਤਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਗਰ ਤੁਸੀਂ ਉਹ ਮੰਤਰ ਕਰਨਾ ਸ਼ੁਰੂ ਕਰ ਦਿੱਤਾ, ਸਿਰਫ ਪੰਜ ਵਾਰ ਵੀ ਕਰਨਾ ਸ਼ੁਰੂ ਕਰ ਦਿੱਤਾ ਨਾ, ਤੇ ਜਿਵੇਂ ਮੈਂ ਤੁਹਾਨੂੰ ਦੱਸੂੰਗੀ ਅਰਦਾਸ ਕਰਨੀ ਤੁਸੀਂ ਸ਼ੁਰੂ ਕਰ ਦਿੱਤੀ ਨਾ, ਤਾਂ ਤੁਸੀਂ ਆਪ ਦੇਖਿਓ ਹੌਲੀ ਹੌਲੀ ਤੁਹਾਡੇ ਕੰਮ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਊਗੀ, ਵਾਧਾ ਹੋਣਾ ਸ਼ੁਰੂ ਹੋ ਜਾਊਗਾ। ਸੋ ਇਹਦੇ ਲਈ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਹੱਡ ਬੀਤੀ, ਉਹਨੂੰ ਬਹੁਤ ਧਿਆਨ ਨਾਲ ਸੁਣਿਓ। ਇੱਕ ਮੁਸਲਮਾਨ ਸੀ, ਠੀਕ ਹੈ, ਆਪਾਂ ਤਾਂ ਦੇਖੋ ਸਿੱਖ ਹੋ ਕੇ ਵੀ ਬਾਣੀ ਤੇ ਭਰੋਸਾ ਨਹੀਂ ਕਰ ਪਾਉਂਦੇ, ਸਿੱਖ ਹੋ ਕੇ ਵੀ ਆਪਣਾ ਮਨ ਭਟਕ ਜਾਂਦਾ, ਪਰ ਉਸ ਮੁਸਲਮਾਨ ਨੇ ਦੇਖੋ ਕਿੰਨਾ ਭਰੋਸਾ ਕੀਤਾ ਬਾਣੀ ਉੱਤੇ ਤੇ ਬਾਣੀ ਨੇ ਵੀ ਫਿਰ ਕੋਈ ਤੋਟ ਨਹੀਂ ਰੱਖੀ ਉਸ ਨੂੰ ਕੁਛ ਦੇਣ ਦੀ। ਤਾਂ ਉਹ ਨਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਸੀ। ਉਹਦੇ ਘਰ ਦੇ ਉਹਨੂੰ ਰੋਜ਼ ਕਹਿ ਕੇ ਘਰੋਂ ਤੋਰਨਾ ਵੀ ਤੂੰ ਸਕੂਲ ਜਾਣਾ, ਕੁੱਟ ਮਾਰ ਕੇ ਵੀ ਤੋਰਨਾ, ਕਿਉਂਕਿ ਉਹਦਾ ਮਨ ਨਹੀਂ ਸੀ ਕਰਦਾ ਪੜ੍ਹਨ ਨੂੰ ਵੀ ਮੈਂ ਪੜ੍ਹਨ ਜਾਵਾਂ, ਸਕੂਲ ਜਾਵਾਂ। ਉਹ ਹਰ ਰੋਜ਼ ਕਾਲ ਮਟੋਲੇ ਕਰਦਾ ਵੀ ਮੈਨੂੰ ਜਾਣਾ ਨਾ ਪਵੇ, ਪਰ ਰੋਜ਼ ਉਹਨੂੰ ਕੁੱਟ ਖਾ ਕੇ ਸਕੂਲ ਜਾਣਾ ਪੈਂਦਾ। ਕਿਉਂ? ਕਿਉਂਕਿ ਉਹ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਸੀ ਤੇ ਸਕੂਲ ਦੇ ਵਿੱਚ ਵੀ ਉਹਨੂੰ ਕੁੱਟ ਪੈਂਦੀ ਸੀ ਟੀਚਰਾਂ ਤੋਂ, ਤੇ ਤਾਂ ਕਰਕੇ ਉਹਦਾ ਮਨ ਨਹੀਂ ਸੀ ਕਰਦਾ।
ਤੇ ਉਹਨੇ ਕੀ ਕੀਤਾ ਨਾ, ਇਹ ਤੁਸੀਂ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਤੁਸੀਂ ਸੋਸ਼ਲ ਮੀਡੀਆ ਤੇ ਵੀ ਸਰਚ ਕਰਕੇ ਦੇਖ ਸਕਦੇ ਹੋ। ਇਹ ਪਾਕਿਸਤਾਨ ਦੀ ਸੱਚੀ ਘਟਨਾ ਗੀ। ਤੇ ਉਹ ਨਾ ਮੁੰਡੇ ਨੇ ਕੀ ਕੀਤਾ, ਤਿਆਰ ਹੋ ਕੇ ਘਰੋਂ ਚੱਲ ਜਾਣਾ ਤੇ ਰਸਤੇ ਦੇ ਵਿੱਚ ਨਾ, ਸਕੂਲ ਦੇ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਪੈਂਦੇ ਸੀ ਤੇ ਉੱਥੇ ਜਾ ਕੇ ਉਹਨੇ ਬੈਠ ਜਾਣਾ। ਜਦੋਂ ਸਕੂਲ ਦੀ ਛੁੱਟੀ ਦਾ ਟਾਈਮ ਹੋਣਾ, ਉਹਨੇ ਵਾਪਸ ਘਰ ਆ ਜਾਣਾ। ਐਂ ਕਈ ਦਿਨ ਚੱਲਦਾ ਰਿਹਾ। ਜਿਹੜੇ ਉੱਥੋਂ ਦੇ ਸਿੰਘ ਸਾਹਿਬ ਸੀ, ਗ੍ਰੰਥੀ ਸਿੰਘ ਸੀਗੇ, ਤਾਂ ਉਹਨਾਂ ਨੇ ਦੇਖਿਆ ਵੀ ਇਹ ਬੱਚਾ ਹਰ ਰੋਜ਼ ਸਕੂਲ ਦੀ ਵਰਦੀ ਦੇ ਵਿੱਚ ਹੁੰਦਾ, ਹਰ ਰੋਜ਼ ਆਉਂਦਾ, ਬੈਠ ਜਾਂਦਾ ਤੇ ਜਦੋਂ ਟਾਈਮ ਹੁੰਦਾ ਦੁਪਹਿਰ ਦਾ, ਉਦੋਂ ਇਹ ਚਲਾ ਜਾਂਦਾ। ਤਾਂ ਇੱਕ ਦਿਨ ਉਹਨਾਂ ਨੇ ਉਹਦੇ ਕੋਲ ਜਾ ਕੇ ਪੁੱਛ ਲਿਆ, ਬੱਚੇ ਵੀ ਕੀ ਗੱਲ ਹੈ, ਤੂੰ ਰੋਜ਼ ਆਉਂਦਾ, ਤੂੰ ਇੱਥੇ ਆ ਕੇ ਬੈਠਾ ਰਹਿੰਦਾ, ਇੰਨਾ ਇੰਨਾ ਟਾਈਮ ਬੈਠਦਾ ਤੇ ਦੁਪਹਿਰੇ ਤੂੰ ਚੱਲ ਜਾਂਦਾ, ਵੀ ਕੀ ਗੱਲ ਹੈ? ਤਾਂ ਫਿਰ ਉਸ ਬੱਚੇ ਨੇ ਦੱਸਿਆ, ਕਹਿੰਦਾ ਵੀ ਮੈਂ ਪੜ੍ਹਨ ਦੇ ਵਿੱਚ ਬਹੁਤ ਕਮਜ਼ੋਰ ਹਾਂ, ਮੇਰੇ ਘਰ ਦੇ ਚਾਹੁੰਦੇ ਨੇ ਵੀ ਮੈਂ ਸਕੂਲ ਜਾਵਾਂ, ਪਰ ਮੈਂ ਸਕੂਲ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਂ ਪੜ੍ਹਾਈ ਦੇ ਵਿੱਚ ਕਮਜ਼ੋਰ ਹਾਂ ਤੇ ਜਿਹਦਾ ਕਰਕੇ ਫਿਰ ਟੀਚਰ ਮੈਨੂੰ, ਸਾਰੇ ਟੀਚਰ ਮੈਨੂੰ ਕੁੱਟਦੇ ਨੇ ਤੇ ਫਿਰ ਮੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਮੇਰਾ ਦਿਲ ਨਹੀਂ ਕਰਦਾ ਮੈਂ ਜਾਵਾਂ, ਕਿਉਂਕਿ ਮੈਨੂੰ ਕੁੱਟ ਤੋਂ ਵੀ ਡਰ ਲੱਗਦਾ, ਪਰ ਮੈਨੂੰ ਘਰਦਿਆਂ ਤੋਂ ਵੀ ਡਰ ਲੱਗਦਾ ਕਿਉਂਕਿ ਉਹ ਵੀ ਮੈਨੂੰ ਕੁੱਟਦੇ ਨੇ ਜਦੋਂ ਮੈਂ ਪੜ੍ਹਨ ਨਹੀਂ ਜਾਂਦਾ। ਤਾਂ ਉਸ ਬੱਚੇ ਨੇ ਗ੍ਰੰਥੀ ਸਿੰਘ ਨੂੰ ਕਿਹਾ, ਕਹਿੰਦੇ ਬਾਬਾ ਜੀ ਕੋਈ ਇਹੋ ਜਿਹਾ ਮੰਤਰ ਦੱਸੋ ਮੈਨੂੰ ਕਿ ਮੈਂ ਨਾ ਮੇਰਾ ਮਤਲਬ ਮੇਰੇ ਕੁੱਟ ਪੈਣੋਂ ਹਟ ਜੇ। ਉਹਨੇ ਇਹ ਨਹੀਂ ਕਿਹਾ ਵੀ ਮੈਨੂੰ ਕੋਈ ਇਹੋ ਜਿਹਾ ਮੰਤਰ ਦੱਸੋ ਵੀ ਮੈਂ ਪੜ੍ਹਾਈ ਦੇ ਵਿੱਚ ਤੇਜ਼ ਹੋਵਾਂ, ਮੈਨੂੰ ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਜਾਵੇ, ਇਹ ਨਹੀਂ ਕਿਹਾ। ਤੇ ਉਹਨੇ ਮਤਲਬ ਇਹ ਮੰਗਿਆ ਵੀ ਕਹਿੰਦਾ ਵੀ ਕੋਈ ਇਹੋ ਜਿਹਾ ਮੰਤਰ ਦੱਸ ਦਿਓ ਜਿਹਦੇ ਨਾਲ ਮੇਰੇ ਕੁੱਟ ਪੈਣੋਂ ਹਟ ਜੇ, ਵੀ ਘਰੋਂ ਵੀ ਸਕੂਲ ਚੋਂ ਵੀ। ਤਾਂ ਬਾਬਾ ਜੀ ਕਹਿੰਦੇ ਵੀ ਫਿਰ ਇੱਦਾਂ ਕਰ, ਤੇ ਕਹਿੰਦੇ ਵੀ ਤੂੰ ਨਾ ਮੂਲ ਮੰਤਰ ਸਾਹਿਬ ਲੈ ਕੇ ਜਾ। ਬਾਬਾ ਜੀ ਨੇ ਸਾਰਿਆਂ ਨੂੰ ਲਿਖ ਕੇ ਦਿੱਤਾ ਕਿਉਂਕਿ ਉਹ ਮੁਸਲਮਾਨ ਸੀ, ਉਹਨੂੰ ਮੂਲ ਮੰਤਰ ਨਹੀਂ ਆਉਂਦਾ ਸੀ। ਕਹਿੰਦੇ ਮੂਲ ਮੰਤਰ ਨਾ ਤੂੰ ਕੀ ਕਰਿਆ ਕਰਨਾ, ਇਹ ਮੂਲ ਮੰਤਰ ਜਦੋਂ ਸਕੂਲ ਤੂੰ ਜਾਇਆ ਕਰੇਗਾ, ਘਰ ਤੋਂ ਲੈ ਕੇ ਸਕੂਲ ਤੱਕ ਇਹ ਮੰਤਰ ਜਪਦਾ ਜਾਇਆ ਕਰ। ਜਦੋਂ ਸਕੂਲ ਤੋਂ ਛੁੱਟੀ ਹੁੰਦੀ ਹੈ, ਸਕੂਲ ਤੋਂ ਲੈ ਕੇ ਘਰ ਤੱਕ ਜਪਦਾ ਆਇਆ ਕਰ। ਤੇ ਜਿਸ ਕੰਮ ਨੂੰ ਬਾਬਾ ਜੀ ਕਹਿੰਦੇ ਕਰਦੇ ਹੋਏ ਤੂੰ ਇਹ ਕਰੇਂਗਾ ਨਾ ਮੰਤਰ, ਉਸ ਕੰਮ ਵਿੱਚ ਮਹਾਰਾਜ ਬਰਕਤ ਪਾਉਣਗੇ। ਤੇ ਕਹਿੰਦਾ ਬਾਬਾ ਜੀ ਮੇਰੇ ਕੁੱਟ ਪੈਣੋਂ ਹਟ ਜੂ? ਬਾਬਾ ਜੀ ਕਹਿੰਦੇ ਹਾਂ ਤੇਰੇ ਕੁੱਟ ਪੈਣੋਂ ਹਟ ਜੂ, ਬਸ ਤੂੰ ਮੰਤਰ ਦਾ ਜਾਪ ਕਰਿਆ ਕਰ। ਤੇ ਕਹਿੰਦੇ ਨਾਲ ਹੀ ਨਾ ਤੂੰ ਜਦੋਂ ਜਾਪ ਕਰਕੇ ਹਟਿਆ ਕਰੇਂਗਾ, ਸਕੂਲ ਪਹੁੰਚਣ ਵਾਲਾ ਹੋਏਗਾ, ਕਹਿੰਦੇ ਤੈਂ ਹੱਥ ਜੋੜ ਕੇ ਆਪਦੇ ਮਨ ਵਿੱਚ ਅਰਦਾਸ ਕਰਨੀ ਹੈ, ਬਾਬਾ ਜੀ ਕਿਰਪਾ ਕਰੋ, ਮੇਰਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਮੇਰੇ ਕੁੱਟ ਬਹੁਤ ਪੈਂਦੀ ਹੈ, ਤੁਸੀਂ ਮਿਹਰ ਕਰੋ, ਠੀਕ ਹੈ, ਤੇ ਤੁ ਤੁਹਾਡਾ ਬੱਚਾ ਮੈਂ, ਤੁਸੀਂ ਕਿਰਪਾ ਕਰਨੀ ਹੈ। ਚਲੋ ਉਸ ਨੇ ਇੱਦਾਂ ਹੀ ਸ਼ੁਰੂ ਕਰ ਦਿੱਤਾ। ਉਹਨੂੰ ਬਾਬਾ ਜੀ ਦੇ ਭਰੋਸੇ ਤੇ ਭਰੋਸਾ ਸੀ, ਉਹਨੂੰ ਐ ਸੀ ਵੀ ਮੇਰੇ ਕੁੱਟ ਪੈਣੋਂ ਹਟ ਜੂ, ਤੇ ਉਹਨੇ ਰੋਜ਼ ਇੱਦਾਂ ਹੀ ਕਰਨਾ। ਤੇ ਕਰਦੇ ਕਰਾਉਂਦੇ ਉਹ ਬੱਚਾ ਜਿਹੜਾ ਮਹਾ ਨਲਾਇਕ ਸੀ ਪੜ੍ਹਾਈ ਦੇ ਵਿੱਚ, ਉਹਦਾ ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਗਿਆ। ਉਹ ਮਨ ਮਤਲਬ ਕਿ ਵਧੀਆ ਨੰਬਰ ਲੈ ਕੇ ਪਾਸ ਹੋਣ ਲੱਗ ਗਿਆ, ਉਹਦੇ ਸਕੂਲ 'ਚੋਂ ਕੁੱਟ ਪੈਣੋਂ ਹਟ ਗਈ ਤੇ ਉਹਦਾ ਫਿਰ ਦਿਲ ਵੀ ਕਰਨ ਲੱਗ ਗਿਆ ਵੀ ਸਕੂਲ ਜਾਵਾਂ, ਘਰੋਂ ਵੀ ਕੁੱਟ ਪੈਣੋਂ ਹਟ ਗਈ। ਤੇ ਫਿਰ ਨਾ ਉਹ ਇੱਕ ਦਿਨ ਬਾਬਾ ਜੀ ਕੋਲੇ ਫਿਰ ਗਿਆ, ਕਹਿੰਦਾ ਬਾਬਾ ਜੀ ਵੀ ਬਹੁਤ ਵਧੀਆ ਵੀ ਮੇਰੇ ਕੁੱਟ ਪੈਣੋਂ ਹਟ ਗਈ। ਕਿਉਂ? ਕਿਉਂਕਿ ਉਹਦਾ ਪੜ੍ਹਾਈ 'ਚ ਮਨ ਲੱਗਣ ਲੱਗ ਗਿਆ, ਉਹਦੇ ਵਧੀਆ ਨੰਬਰ ਆਉਣ ਲੱਗ ਗਏ, ਮਹਾਰਾਜ ਦੀ ਕਿਰਪਾ ਹੋ ਗਈ। ਤੇ ਕਹਿੰਦਾ ਵੀ ਮੈਨੂੰ ਹੁਣ ਕੋਈ ਇਹੋ ਜਿਹਾ ਮੰਤਰ ਦੱਸੋ ਵੀ ਮੈਂ ਨਾ ਮਤਲਬ ਕਿ ਸਾਰੀ ਜ਼ਿੰਦਗੀ ਮੈਨੂੰ ਕੋਈ ਦੁੱਖ ਨਾ ਆਵੇ। ਉਹ ਘਰ ਤੋਂ ਬਹੁਤ ਜ਼ਿਆਦਾ ਗਰੀਬ ਸੀਗਾ।
ਤੇ ਕਹਿ ਬਾਬਾ ਜੀ ਕਹਿੰਦੇ, ਬਸ ਇੱਕ ਗੱਲ ਯਾਦ ਰੱਖੀਂ, ਇਸ ਮੰਤਰ ਦਾ ਕਦੇ ਲੜ ਨਾ ਛੱਡੀਂ, ਹਮੇਸ਼ਾ ਜਦੋਂ ਵੀ ਕੋਈ ਵੀ ਕੰਮ ਕਰੇ ਇਸ ਮੰਤਰ ਦਾ ਜਾਪ ਕਰਕੇ, ਕਹਿੰਦੇ ਅਰਦਾਸ ਕਰਕੇ ਕੰਮ ਕੋਈ ਵੀ ਕਰੇਗਾ ਤੇਰਾ ਉਹ ਕੰਮ ਫਤਿਹ ਹੋਊਗਾ। ਤਾਂ ਉਹਨੇ ਇਦਾਂ ਹੀ ਕੀਤਾ। ਤੇ ਜਿਹੜਾ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਬੱਚਾ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਵੀ ਬੜੀ ਮੁਸ਼ਕਿਲ ਨਾਲ ਚੱਲਦੀ ਸੀ, ਜੋ ਕਮਾਉਂਦੇ ਸੀ ਉਹੀ ਖਾਂਦੇ ਸੀ, ਉਹ ਬੱਚਾ ਆ ਪੜ੍ਹਾਈ ਦੇ ਵਿੱਚ ਪੜ੍ਹਦਾ ਪੜ੍ਹਦਾ ਬਹੁਤ ਜ਼ਿਆਦਾ ਪੜ੍ਹਾਈ ਵੀ ਕਰ ਲਈ। ਉਸ ਤੋਂ ਬਾਅਦ ਉਹ ਇਲੈਕਸ਼ਨ ਦੇ ਵਿੱਚ ਖੜ੍ਹਾ ਹੁੰਦਾ ਤੇ ਜਦੋਂ ਰਾਸ਼ਟਰਪਤੀ ਬਣਨਾ ਹੁੰਦਾ ਨਾ ਉਹਨੇ, ਤਾਂ ਉਦੋਂ ਉਹਦੇ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਆਉਣਾ ਹੁੰਦਾ, ਤਾਂ ਉਦੋਂ ਫਿਰ ਉਹ ਟੀ ਵੀ ਦੇ ਮੂਹਰੇ ਬੈਠਾ ਹੁੰਦਾ ਤੇ ਨਾਲ ਹੀ ਉਹ ਮਨ ਦੇ ਵਿੱਚ ਮੂਲ ਮੰਤਰ ਸਾਹਿਬ ਦਾ ਜਾਪ ਕਰ ਰਿਹਾ ਹੁੰਦਾ। ਤੇ ਜਿਹੜਾ ਬੱਚੇ ਕੋਲੇ ਦਸ ਰੁਪਏ ਵੀ ਨਹੀਂ ਸੀ ਹੁੰਦੇ ਫਾਲਤੂ, ਉਹ ਬੱਚਾ ਬਿਨਾਂ ਪੈਸਾ ਖਰਚੇ ਇਲੈਕਸ਼ਨ ਦੇ ਵਿੱਚ ਜਿੱਤਿਆ ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ ਤੇ ਕਿ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਤੇ ਇੱਕ ਵਾਰੀ ਇਹ ਜਿਹੜੀ ਘਟਨਾ ਉਹਨਾਂ ਨੇ ਆਪ ਇੱਕ ਰਿਪੋਰਟਰ ਦੇ ਨਾਲ ਸ਼ੇਅਰ ਕੀਤੀ। ਜਦੋਂ ਰਿਪੋਰਟਰ ਨੇ ਪੁੱਛਿਆ ਵੀ ਤੁਸੀਂ ਤਾਂ ਮੁਸਲਮਾਨ ਹੋ, ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਕੰਧ ਦੇ ਉੱਤੇ ਇਹ ਮੂਲ ਮੰਤਰ ਸਾਹਿਬ, ਜਿਹੜੀ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਹੈ, ਵੀ ਤੁਸੀਂ ਇਹ ਕਿਉਂ ਲਗਾਈ, ਇਹਦੇ ਪਿੱਛੇ ਕੀ ਰੀਜ਼ਨ ਆ, ਮੈਨੂੰ ਜ਼ਰੂਰ ਦੱਸੋ। ਤਾਂ ਉਦੋਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਹੁਣ ਸਾਡੇ ਪਰਿਵਾਰ ਦੇ ਵੱਡੇ ਤੋਂ ਲੈ ਕੇ ਛੋਟੇ ਤੱਕ ਹਰ ਇੱਕ ਜਿਹੜਾ ਇਨਸਾਨ ਹੈ ਘਰ ਦਾ, ਹਰ ਇੱਕ ਮੈਂਬਰ ਹੈ, ਉਹ ਮੂਲ ਮੰਤਰ ਸਾਹਿਬ ਦਾ ਜਾਪ ਕਰਦਾ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਸੀਂ ਮੂਲ ਮੰਤਰ ਸਾਹਿਬ ਦਾ ਜਾਪ ਕਰਦੇ ਹਾਂ ਤੇ ਸਾਡੇ ਘਰ ਦੇ ਵਿੱਚ ਪਰਮਾਤਮਾ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ। ਕਹਿੰਦੇ ਸਾਡੇ ਘਰ ਤਾਂ ਰੋਟੀ ਵੀ ਬੜੀ ਔਖੀ ਪੱਕਦੀ ਸੀ, ਪਰ ਮਹਾਰਾਜ ਨੇ ਅੱਜ ਐਡੇ ਵੱਡੇ ਅਹੁਦੇ ਤੇ ਬਿਠਾ ਦਿੱਤਾ, ਐਡੀ ਵੱਡੀ ਕੁਰਸੀ ਤੇ ਬਿਠਾ ਦਿੱਤਾ, ਐਡਾ ਵੱਡਾ ਰਾਜ ਭਾਗ ਮੈਨੂੰ ਦੇ ਦਿੱਤਾ। ਸੋ ਤੁਸੀਂ ਵੀ ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਕੇ ਕੰਮ ਕਰੋਗੇ ਨਾ, ਮਹਾਰਾਜ ਜ਼ਰੂਰ ਮਿਹਰ ਕਰਨਗੇ। ਮੈਂ ਇਹ ਨਹੀਂ ਕਹਿੰਦੀ ਵੀ ਇੱਕਦਮ, ਕਿਉਂਕਿ ਦੇਖੋ ਬਾਣੀ ਵਹਿਮਾਂ 'ਚ ਨਹੀਂ ਪਾਉਂਦੀ, ਚਮਤਕਾਰ ਨਹੀਂ ਹੁੰਦੇ, ਲੇਕਿਨ ਹਾਂ ਇੱਕਦਮ ਨਹੀਂ ਕੁਛ ਹੁੰਦਾ। ਲੇਕਿਨ ਜਦੋਂ ਆਪਾਂ ਭਰੋਸਾ ਰੱਖ ਕੇ ਇੱਕ ਅੜੀ ਫੜ ਲੈਂਦੇ ਹਾਂ ਨਾ ਵੀ ਅਸੀਂ ਤਾਂ ਮਹਾਰਾਜ ਤੋਂ ਹੀ ਲੈਣਾ ਜੋ ਲੈਣਾ, ਜਦੋਂ ਆਪਾਂ ਰੋਜ਼ ਅਰਦਾਸ ਕਰਦੇ ਰਹਿੰਦੇ ਹਾਂ, ਮਹਾਰਾਜ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਰਹਿੰਦੇ ਹਾਂ ਨਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇਹ ਕਹਿੰਦੇ ਆ, ਵਾਹਿਗੁਰੂ ਤੇਰਾ ਹੀ ਦਿੱਤਾ ਖਾਂਦੇ ਆ, ਜੋ ਕੁਛ ਆ ਪਰਮਾਤਮਾ ਸਭ ਕੁਛ ਤੇਰੇ ਹੀ ਦਿੱਤਾ ਹੋਇਆ। ਜਦੋਂ ਆਪਾਂ ਮੈਂ ਨੂੰ ਛੱਡ ਕੇ ਤੇਰੇ ਤੇ ਆ ਜਾਂਦੇ ਆ ਨਾ, ਤਾਂ ਵਾਹਿਗੁਰੂ ਆਪਣੇ ਆਪ ਮਿਹਰ ਕਰਦਾ। ਸੋ ਉਮੀਦ ਕਰਦੇ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।